ਸਤਿ ਸ੍ਰੀ ਅਕਾਲ ਦੋਸਤੋ, Apne Khet channel ਤੇ ਤੁਹਾਡਾ ਸਵਾਗਤ ਹੈ। ਇਹ ਚੈਨਲ ਆਪਾਂ ਨਵਾਂ ਬਣਾਇਆ ਹੈਗਾ। ਇਸ 'ਤੇ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਜੇ ਬਣਾ ਕੇ ਪਾਇਆ ਕਰਾਂਗੇ। ਤੇ ਅੱਜ ਪਹਿਲਾ ਦਿਨ ਹੈਗਾ ਤੇ ਕੁਝ ਕਮੀਆਂ ਵੀ ਰਹਿ ਸਕਦੀਆਂ ਨੇ, ਉਹਦੇ ਲਈ ਪਹਿਲਾਂ ਹੀ ਮਾਫੀ ਚਾਹੁੰਦੇ ਹਾਂ। ਤੇ ਅੱਜ ਅਸੀਂ ਪਹਿਲਾਂ ਇੱਕ ਟਰਾਇਲ ਦੇ ਤੌਰ 'ਤੇ ਤੁਹਾਨੂੰ ਨਾ ਇੱਕ ਹਲਦੀ ਦੀ ਖੇਤੀ ਬਾਰੇ ਦੱਸਾਂਗੇ। ਜੇ ਕੁਛ ਤੱਥ ਰਹਿ ਗਿਆ ਤਾਂ ਉਹਦੇ ਲਈ ਤੁਸੀਂ ਉਹਦੇ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਵੀ ਕੀ ਚੀਜ਼ਾਂ ਰਹਿ ਗਈਆਂ ਨੇ, ਉਹਦੇ ਬਾਰੇ ਅਸੀਂ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂਗੇ। ਤੇ ਪਹਿਲਾਂ ਤਾਂ ਅਸੀਂ ਦੱਸਾਂਗੇ ਹਲਦੀ ਦੀ ਖੇਤੀ ਕਿਵੇਂ ਹੁੰਦੀ ਆ। ਹਲਦੀ ਦੀ ਖੇਤੀ ਹੈ ਜਿਹੜੀ ਉਹ ਵੱਟਾਂ 'ਤੇ ਹੁੰਦੀ ਹੈਗੀ। ਇਹ ਮਈ ਜੂਨ ਦੇ ਵਿੱਚ ਤੁਸੀਂ ਇਹਨੂੰ ਕਰ ਸਕਦੇ ਹੋ। ਅਸਲ ਜਿਹੜਾ ਸਹੀ ਮਹੀਨਾ ਗਾ ਉਹ ਮਈ ਆ, ਵੱਧ ਤੋਂ ਵੱਧ 4-5 ਜੂਨ ਹੋ ਸਕਦਾ ਗਾ। ਮਈ ਦੇ ਵਿੱਚ ਤੁਸੀਂ ਵੱਟਾਂ ਬਣਾ ਕੇ ਹਲਦੀ ਨੂੰ ਤੁਸੀਂ ਲਾਉਣਾ ਗਾ। ਉਹਦੇ ਲਈ ਬੀਜ ਕਿੰਨਾ ਚਾਹੀਦਾ? ਬੀਜ ਚਾਹੀਦਾ ਤੁਹਾਨੂੰ 7 ਤੋਂ 10 ਕੁਇੰਟਲ ਕਿੱਲੇ ਦਾ, ਪ੍ਰਤੀ ਕਿੱਲੇ ਦਾ। ਤੇ ਉਹ ਗੰਢੀਆਂ ਨੂੰ ਤੁਸੀਂ ਲਾ ਦੇਣਾ ਗਾ। ਲਾਉਣ ਤੋਂ ਬਾਅਦ ਗਿੱਲ ਜ਼ਰੂਰ ਰੱਖਣੀ ਹੈਗੀ, ਜ਼ਿਆਦਾ ਪਾਣੀ ਨਹੀਂ ਲਾਉਣਾ ਵੀ ਖੜ੍ਹਾ ਰਹੇ ਤੇ ਪਰ ਗਿੱਲ ਚਾਹੀਦੀ ਹੈਗੀ। ਤੇ ਗਿੱਲ ਰੱਖਣ ਦੇ ਲਈ ਉਹਦੇ ਲਈ ਚਾਹੀਦੀ ਹੈ ਤੁਹਾਨੂੰ ਪਰਾਲੀ। ਉਹ ਪਰਾਲੀ ਨਾਲ ਤੁਸੀਂ ਵੱਟਾਂ ਨੂੰ ਢੱਕ ਦਿਓ। ਤੇ ਇਹ ਜਿਹੜੀ ਹਾਰਵੈਸਟਿੰਗ ਹੁੰਦੀ ਹੈ ਇਹਦੀ ਜਾਂ ਪਟਾਈ ਹੁੰਦੀ ਹੈਗੀ, ਉਹ ਜਨਵਰੀ ਮਹੀਨੇ ਦੇ ਵਿੱਚ ਤੁਸੀਂ ਕਰ ਸਕਦੇ ਹੋ। ਤੇ ਇਹਦਾ ਝਾੜ ਆ ਜਿਹੜਾ, ਝਾੜ ਲਗਭਗ 80 ਤੋਂ 100 ਕੁਇੰਟਲ ਦੇ ਵਿੱਚ ਨਿਕਲ ਆਉਂਦਾ ਗਾ। ਜੇਕਰ ਇਹਦੇ ਬੀਜ ਰੇਟ ਦੀ ਗੱਲ ਕਰੀਏ ਤਾਂ 60 ਤੋਂ ਲੈ ਕੇ 100 ਰੁਪਏ ਕਿੱਲੋ ਤੱਕ ਮਿਲ ਜਾਂਦਾ, ਆਮ ਬਾਜ਼ਾਰ 'ਚੋਂ ਵੀ ਮਿਲ ਜਾਂਦਾ। ਜੇ ਕੋਈ ਹਲਦੀ ਦੀ ਖੇਤੀ ਕਰਦਾ ਗਾ, ਉਸ ਬੰਦੇ ਤੋਂ ਵੀ ਮਿਲ ਜਾਂਦਾ ਗਾ। ਤੇ ਇਹਦੀ ਜਿਹੜੀ ਵਿਕਰੀ ਹੁੰਦੀ ਹੈਗੀ, ਵਿਕਰੀ ਸਮੇਂ ਭਾਅ ਇਹਦਾ 60 ਤੋਂ ਤਾਂ ਹੇਠਾਂ ਡਿੱਗਦਾ ਨਹੀਂ ਗਾ, ਅੱਪ ਜ਼ਰੂਰ ਰਹਿ ਸਕਦਾ ਗਾ। ਤੇ ਇਹਦੇ 'ਚ ਤੁਸੀਂ ਬਹੁਤ ਮੁਨਾਫਾ ਕਮਾ ਸਕਦੇ ਹੋ। ਜਿਹੜੇ ਬੇਹ ਦੀ ਗੱਲ ਕਰੀਏ, ਬੇਹ ਦੇ ਤੇ ਬਹੁਤੇ ਪੈਂਦੇ ਨਹੀਂ ਗੇ। ਕੱਖਾਂ ਦੀ ਗੁਡਾਈ ਸਮੇਂ-ਸਮੇਂ 'ਤੇ ਕਰਦੇ ਰਹੋ ਤੇ ਬਹੁਤ ਚੰਗੀ ਮੁਨਾਫੇ ਦੀ ਗੱਲ ਆ। ਬਹੁਤ ਸਾਰੇ ਕਿਸਾਨ ਹੁਣ ਇਸ ਕਿੱਤੇ ਵੱਲ ਪਏ ਨੇਗੇ, ਹਲਦੀ ਦੀ ਖੇਤੀ ਵੱਲ। ਤੇ ਇਹਦੇ ਨਾਲ ਦੀਆਂ ਖੇਤੀਆਂ ਹੋਰ ਵੀ ਨੇ, ਜਿਵੇਂ Arbi ਹੋ ਗਈ, ada ਹੋ ਗਿਆ, ਇਹਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਇਸੇ ਤਰੀਕੇ ਨਾਲ ਕਰ ਸਕਦੇ ਹੋ। ਸ਼ੁਕਰੀਆ ਦੋਸਤੋ, ਅੱਗੇ ਵੀ ਹੋਰ ਜਾਣਕਾਰੀਆਂ ਅਸੀਂ ਤੁਹਾਨੂੰ ਦੱਸਦੇ ਰਹਾਂਗੇ। ਇਹ ਪਹਿਲਾ ਦਿਨ ਸੀਗਾ, ਪਹਿਲੇ ਦਿਨ ਇੰਨਾ ਹੀ। ਬਹੁਤ ਬਹੁਤ ਧੰਨਵਾਦ ਤੁਹਾਡਾ।